ਗੁਰਪਾਲ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ ਤੇ 6 ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ ਤੇ ਦੁਬਾਰਾ ਜੇ ਤੁਸੀਂ high court ਦਾ ਰੁਖ ਕੀਤਾ ਹੈ ਤੇ ਇਸ ਟਾਈਮ 2 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਸਾਨੂੰ ਹਰਾਇਆ ਸੀ। ਹਾਂਜੀ। ਹਾਂਜੀ। ਅਸੀਂ high court ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ SDM ਸਾਹਿਬ ਪਿੰਡ ਵਾਲਿਆਂ ਦਾ।
ਸਾਰਿਆਂ ਦਾ ਧੰਨਵਾਦ।
ਕੀ ਕਾਰਨ ਕੀ ਰਿਹਾ ਕਿ ਤੁਹਾਨੂੰ high court ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰਫੇਰ ਹੋਈ?
ਹਾਂਜੀ, ਸਾਡੇ ਨਾਲ ਹੇਰਾਫੇਰੀ ਹੋਈ ਸੀਗੀ।
ਕੀ ਨਾਮ ਹੈ ਜੀ?
ਚਾਨਣ ਸਿੰਘ ਜੀ।
ਤੁਹਾਡੀ ਪਤਨੀ ਵੱਲੋਂ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ ਤਾਂ 2 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਸਾਲ ਬਾਅਦ ਇਹਨਾਂ ਨੂੰ ਜੋ ਕਿ ਜਿੱਤ ਪ੍ਰਾਪਤ ਹੋਈ ਹੈ, ਤੇ ਕੀ ਲੱਗਦਾ ਹੈ ਕਿ ਉਸ ਟਾਈਮ ਕਿਉਂ ਨਹੀਂ ਇਹਨਾਂ ਦੇ ਨਾਲ ਜੋ ਕਿ ਇਨਸਾਫ ਹੋਇਆ?
ਹਾਂਜੀ। ਦੇਖੋ, ਸਾਡੇ ਨਾਲ ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ, ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ।
ਕਿੱਦਾਂ ਦੇਖਦੇ ਹੋ, 5 ਸਾਲ ਇੱਕ sarpanch ਲਈ ਪਹਿਲਾਂ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ ਹੈ, ਪੂਰਾ ਪਿੰਡ ਤੁਹਾਡੇ ਨਾਲ ਸੀ ਤੇ ਜਦੋਂ ਹਾਰ ਪ੍ਰਾਪਤ ਹੁੰਦੀ ਹੈ ਤੇ ਉਹ ਤੋਂ ਤੁਹਾਡੇ ਵੱਲੋਂ ਸਵੀਕਾਰ ਕਰ ਲਿਆ ਗਿਆ, ਫਿਰ ਦੁਬਾਰਾ high court ਦਾ ਰੁਖ ਕਿਉਂ ਕੀਤਾ?
ਹਾਂਜੀ। ਹੁਣ ਜੀ ਸਾਡੇ ਪਾਰਟੀ ਦੇ ਬੰਦੇ ਸਾਡੇ ਪਿੰਡ ਦਾ ਸਹਿਯੋਗ ਦਿੱਤਾ ਵੀ ਅਸੀਂ ਇੰਨੀਆਂ ਵੋਟਾਂ ਪਾਈਆਂ, ਤੁਸੀਂ ਹਾਰ ਕਿੱਦਾਂ ਗਏ, ਇਸ ਕਰਕੇ ਸਾਨੂੰ ਕਰਨਾ ਪਿਆ।
ਭਾਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ ਨਾਮ ਮੇਰਾ ਹੈ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਖਰਲ ਖੁਰਦ ਦੇ।
ਪਿੰਡ ਦੀ ਜੇਕਰ ਸਰਪੰਚੀ ਦੀ ਗੱਲ ਕੀਤੀ ਜਾਵੇ ਤਾਂ 1 ਸਾਲ ਬਾਅਦ ਇਹਨਾਂ ਨੂੰ ਸਰਪੰਚੀ ਜੋ ਕਿ ਪ੍ਰਾਪਤ ਹੋਈ ਹੈ, ਉਸ ਵੇਲੇ 2 ਵੋਟਾਂ ਦੇ ਨਾਲ ਜਿੱਤ, ਕੀ ਕਹਿਣਾ ਚਾਹੋਗੇ?
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਹੈ ਜੀ। ਜਿਹੜਾ ਸਟਾਫ ਸੀਗਾ ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਆ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਰੇ। ਇਹ ਥੋੜਾ ਗਰੀਬ ਪਰਿਵਾਰ ਆ, ਇਸ ਕਰਕੇ ਉਹਨਾਂ ਨੇ ਥੋੜਾ ਜਿਹਾ ਪੈਸੇ ਦੇ ਚੱਕਰ ਵਿੱਚ ਥੋੜਾ ਜਿਹਾ ਉਹਨਾਂ ਖਰੀਦਿਆ ਸਟਾਫ ਨੂੰ। ਇਸ ਕਰਕੇ ਸਾਨੂੰ ਪੂਰਾ ਯਕੀਨ ਸੀਗਾ ਵੀ ਜਿੱਤਣਾ ਇਹਨਾਂ ਨੇ ਹੀ ਆ ਦੁਬਾਰਾ, ਇਸ ਕਰਕੇ recounting ਹੋਈ ਆ ਦੁਬਾਰਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਪ੍ਰਸ਼ਾਸਨ ਜੋ ਹੁਣ ਪ੍ਰਸ਼ਾਸਨ ਨੇ ਕੀਤਾ ਬਿਲਕੁਲ ਠੀਕ ਕੀਤਾ ਜੀ। high court ਸਾਹਿਬ ਨੇ ਤੇ ਜੋ SDM ਸਾਹਿਬ ਨੇ ਜੋ ਫੈਸਲਾ ਕੀਤਾ ਬਹੁਤ ਵਧੀਆ ਕੀਤਾ ਜੀ। ਸਾਰੇ ਸਾਹਮਣੇ ਵੋਟਾਂ ਦੁਬਾਰਾ ਗਿਣ ਹੋਈਆਂ, 3 ਵਾਰੀ ਗਿਣ ਹੋਈਆਂ, ਬਿਲਕੁਲ ਠੀਕ ਹੋਇਆ ਜੀ। ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ?
ਕੁਲਦੀਪ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ sarpanch ਦੀ ਦੁਬਾਰਾ ਗਿਣਤੀ ਹੋਈ ਹੈ ਚੋਣਾਂ ਦੀ, ਕੀ ਕਹਿਣਾ ਚਾਹੋਗੇ?
ਹਾਂਜੀ। ਇਹਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਪਿੰਡ ਵਾਲਿਆਂ ਦਾ ਜੋ ਵੀ ਸਹਿਯੋਗ ਸੀਗਾ ਤਾਂ ਬਹੁਤ ਵਧੀਆ, ਬਟ ਇਹਨਾਂ ਨੂੰ ਕਿਤੇ ਵੀ ਨਾਲ ਲੈ ਕੇ ਨਹੀਂ ਚੱਲਿਆ ਗਿਆ ਸੀ। ਪਰਿਵਾਰ ਇਹ ਸਾਰੇ ਇਹਨਾਂ ਤੋਂ ਖੁਸ਼ ਸੀਗੇ ਕਿ ਇਹਨਾਂ ਨੇ ਬਣ ਜਾਣਾ, ਪਰ ਇਹਨਾਂ ਦਾ ਇਹ ਚੱਕਰ ਪੈ ਗਿਆ ਕਿ ਇੱਕ ਰਾਤ ਦੇ ਵਿੱਚ ਹੀ ਜੋ ਵੀ ਕੁਝ ਹੋਇਆ ਹੋਇਆ। ਪਿੰਡ ਵਾਲਿਆਂ ਨੇ ਸਹਿਯੋਗ ਤਾਂ ਦਿੱਤਾ, ਉਦੋਂ ਵੀ ਇਹ ਜਿੱਤੇ ਹੀ ਸੀਗੇ। 6 ਵੋਟਾਂ ਕੋਈ ਖਾਸ ਨਹੀਂ ਹੁੰਦੀਆਂ। ਜਿਸ ਕਿਸੇ ਨੇ ਕੁਝ ਲਿਆ ਦਿੱਤਾ ਵੀ ਆ, ਉਹਨੇ ਵੀ ਵੋਟਾਂ ਪਾਈਆਂ। ਪਰ ਫੇਰ ਵੀ ਜੇ ਕਿਤੇ ਸਹਿਯੋਗ ਹੁੰਦਾ ਕਿ ਇਹਨਾਂ ਨਾਲ ਆ ਕੇ ਬਹਿ ਕੇ ਕੰਪਰੋਮਾਈਜ਼ ਕਰਦੇ, ਹੋ ਸਕਦਾ ਇਹ ਪਰਿਵਾਰ ਜਿਹੜਾ ਬੈਠ ਜਾਂਦਾ।
ਪਿੰਡ ਵਾਲਿਆਂ ਦੇ ਸਹਿਯੋਗ ਨਾਲ। ਚਲੋ ਕੰਮ ਉਹ ਵੀ ਬਹੁਤ ਵਧੀਆ ਕਰਦੇ ਆ, ਉਹ ਵੀ ਪਾਰਟੀ ਵਧੀਆ ਆ, ਅਸੀਂ ਇਹ ਨਹੀਂ ਕਹਿੰਦੇ ਮਾੜੀ ਆ, ਪਰ ਕਿਤੇ ਨਾ ਕਿਤੇ ਸਾਨੂੰ ਲੱਗਾ ਸੀ ਕਿ ਮੀਡੀਆ ਨੇ ਜੋ ਵੀ ਕੰਮ ਕੀਤਾ ਵਧੀਆ ਕੀਤਾ, ਪਰ ਜਿਹੜਾ ਅੰਦਰ ਸਟਾਫ ਸੀ ਨਾ ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਹੋ ਸਕਦਾ 5-10 ਮਿੰਟ ਲਾਈਟ ਵੀ ਗਈ ਆ, ਉਹਦੇ ਵਿੱਚ ਜੋ ਵੀ ਹੋਇਆ ਹੋਇਆ, ਠੀਕ ਹੈ ਨਾ। ਇਹਦੇ ਵਿੱਚ ਇਹ ਸੀ ਕਿ ਜਦੋਂ ਜਿੱਤ ਵੀ ਗਏ ਸੀਗੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹਨਾਂ ਨੂੰ ਗਲਵੱਕੜੀ ਪਾ ਕੇ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਕਿ ਤੂੰ ਸਾਡਾ ਭਰਾ ਹੀ ਆ, ਹਨਾ। ਇਸ ਕਰਕੇ ਜਿਨ੍ਹਾਂ ਨੇ ਵੀ ਵੋਟਾਂ ਪਾਈਆਂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਲੱਗਦਾ ਸੀ ਕਿ ਹੇਰਾਫੇਰੀ ਹੋਈ ਆ। ਬਾਕੀ ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ, high court ਨੇ ਕੀਤਾ, ਆਪਣੇ ਐਸਡੀਐਮ ਸਾਹਿਬ ਨੇ ਕੀਤਾ। ਅਸੀਂ ਸਾਰਿਆਂ ਨਾਲ ਖੁਸ਼ ਹਾਂ, ਇਸੇ ਪਿੰਡ ਨਾਲ ਵੀ ਖੁਸ਼ ਹਾਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਹਰ ਕੋਈ ਹੁਣ ਵੀ ਅਜੇ ਵੀ ਇਹ ਇਕੱਠੇ ਹੋ ਕੇ ਚੱਲ ਸਕਦੇ ਆ, ਹਨਾ। ਇਸ
ਜਿਵੇਂ ਕਿ ਤੁਸੀਂ ਹੁਣ ਸਾਰਾ ਪਿੰਡ ਇਹਨਾਂ ਦੇ ਨਾਲ ਹੋ, ਜੇਕਰ ਉਹ ਦੂਜੀ ਧਿਰ ਹਜੇ ਵੀ high court ਦੁਆਰਾ ਰਿਟ ਕਰਦੀ ਹੈ, ਕੀ ਤੁਸੀਂ ਨਾਲ ਇਹਨਾਂ ਦੇ ਨਾਲ ਹੋ?
ਹਾਂਜੀ, ਹਾਂਜੀ ਹਾਂਜੀ, ਅਸੀਂ ਸ਼ੁਰੂ ਤੋਂ ਇਹਨਾਂ ਦੇ ਨਾਲ ਆ। ਕੋਈ ਗੱਲ ਨਹੀਂ, ਇਦਾਂ ਦਾ ਤਾਂ ਕੋਈ ਗੱਲ ਨਹੀਂ ਹੁੰਦੀ, ਇਹ ਜਿੱਤਣ ਹਾਰਨ ਤਾਂ ਬਣਿਆ ਹੁੰਦਾ ਆ, ਪਰ ਕਦੀ ਵੀ ਤੁਸੀਂ ਇਹਦੇ ਵਿੱਚ ਪਾਵਰ ਨਹੀਂ ਆਉਂਦੀ। ਇਹਦੇ ਵਿੱਚ ਇਹ ਆਉਂਦਾ ਕਿ ਤੁਸੀਂ ਦੁਨੀਆ ਨੂੰ ਦੇਖੋ ਨਾ, ਇਹਦੇ ਵਿੱਚ ਕੀ ਆ, ਗਲਤੀ ਸਾਡੀ ਮੰਨੀ ਜਾਂਦੀ ਆ, ਪਬਲਿਕ ਦੀ ਮੰਨੀ ਜਾਂਦੀ ਆ ਕਿ ਕਿਤੇ ਨਾ ਕਿਤੇ ਗਲਤੀ ਹੋਈ ਆ ਪਬਲਿਕ ਦੀ ਵੀ। ਜਿਹੜਾ ਬੰਦਾ ਚੁਣਿਆ ਗਿਆ ਕਿਤੇ ਪਾਵਰ ਨਾਲ ਨਹੀਂ ਬੰਦਾ ਹੁੰਦਾ, ਉਹ ਪਰਮਾਤਮਾ ਦੀ ਉੱਪਰ ਅਦਾਲਤ ਬਹੁਤ ਵੱਡੀ ਆ, ਉਹ ਤੋਂ ਬੰਦਾ ਨਹੀਂ ਬਚ ਸਕਦਾ, ਠੀਕ ਹੈ ਨਾ। ਬਾਕੀ ਚਲੋ ਜੋ ਵੀ ਸੀਗਾ ਬਹੁਤ ਵਧੀਆ ਹੋਇਆ, ਹੁਣ ਵੀ ਵਧੀਆ ਹੋਇਆ। ਅਸੀਂ ਇਹ ਕਹਿੰਦੇ ਆ ਕਿ ਅੱਗੇ ਤੋਂ ਵੀ ਸਭ ਤੋਂ ਜ਼ਿਆਦਾ ਪਿਛੜਿਆ ਸਾਡਾ ਪਿੰਡ ਹੀ ਆ। ਮੈਂ ਅੱਜ ਵੀ ਕਹਿੰਦੀ ਆ, ਸਾਡੇ ਪਿੰਡ ਦਾ ਤੇ ਸ਼ੁਰੂ ਤੋਂ ਤੁਸੀਂ ਗੁਰਦੁਆਰੇ ਤੋਂ ਲੈ ਲਓ, ਪਿੰਡ ਦੇ ਆਲੇ ਦੁਆਲੇ ਝਾਤ ਮਾਰ ਲਓ, ਕਿਤੇ ਵੀ ਕੋਈ ਕੰਮ ਨਹੀਂ ਹੈਗਾ। ਜਿਹੜੇ ਅਸੀਂ ਵੱਡੇ ਕੰਮ ਕਰਨੇ ਉਹ ਤਾਂ ਬਾਅਦ ਚ ਵੀ ਹੋ ਜਾਣਗੇ। ਤੁਸੀਂ ਇੱਥੋਂ ਗੁਰਦੁਆਰੇ ਤੋਂ ਜਾਂਦੇ ਲੈ ਸਕਦੇ ਆ ਕਿ ਇੱਥੇ ਪਿੰਡ ਦਾ ਕਿੰਨਾ ਕੁ ਵਿਕਾਸ ਆ, ਕੀ ਹੈਗਾ ਆ। ਇੱਥੇ ਪਾਰਟੀਬਾਜ਼ੀ ਜ਼ਿਆਦੇ ਆ, ਕੰਮ ਘੱਟ ਆ। ਕੰਮ ਸਾਨੂੰ ਚਾਹੀਦੇ ਆ, ਜੋ ਵੀ ਇਹ ਬਣਨ ਸਾਰਿਆਂ ਨੂੰ ਨਾਲ ਲੈ ਕੇ ਇਹ ਵੀ ਤੁਰਨ, ਠੀਕ ਹੈ ਨਾ। ਬਾਕੀ ਜੋ ਵੀ ਆ, ਜਿਨ੍ਹਾਂ ਨੇ ਵੀ ਜੋ ਵੀ ਜੇ ਕੋਈ ਅਪਸ਼ਬਦ ਕਿਸੇ ਵਾਸਤੇ ਵੀ ਕਿਹਾ, ਉਹਦੇ ਲਈ ਮੈਂ ਖਿਮਾ ਦੀ ਜਾਚਕ ਹਾਂ। ਬਾਕੀ ਇਹ ਪਰਿਵਾਰ ਆ, ਇਹਨਾਂ ਦੇ ਨਾਲ ਅਸੀਂ ਸ਼ੁਰੂ ਤੋਂ ਹੀ ਆ। ਉਸ ਟਾਈਮ ਇਦਾਂ ਦਾ ਦੌਰ ਵੀ ਸੀਗਾ ਕਿ ਸਾਨੂੰ ਇਹ ਲੱਗਦਾ ਸੀ ਕਿ ਇਹ ਬਣੇ ਨਹੀਂ ਤਾਂ ਕੁਛ ਨਾ ਕੁਛ ਇਹਨਾਂ ਨੂੰ ਹੋ ਸਕਦਾ। ਉਸ ਲਈ ਭਾਜੀ ਹੁੰਦੀ ਆ ਇਹਨਾਂ ਨਾਲ ਖੜੇ ਹੋਣ ਦੀ ਪਿੰਡ ਵਾਲਿਆਂ ਦੀ ਗੱਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.